ਇਹ ਲਕਾਈ ਸਾਰਾ ਰੇਤੇ ਵਾਲ ਪਾਣੀ ਹੋ ਗਿਆ ਸੱਦਾ ਸਿੰਘ ਹੋ ਗਿਆ ਗੁਲਾਬਾ ਹੋ ਗਿਆ ਨਾਲ ਸਾਰੇ ਜ਼ਮੀਨਾਂ ਘਟੋਕਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ ਇਹ 3 ਦਿਨ ਹੋ ਗਿਆ ਜੀ ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ ਵੀ ਸਾਨੂੰ ਆਓ ਸਾਨੂੰ ਸਹਾਇਤਾ ਸਮਾਨ ਕਰਨਾ ਫਿਰ ਸਾਡੀ ਮਦਦ ਕਰੋ ਸਰ ਹਾਲਾਤ ਟਾਣੀਆਂ ਤੱਕ ਪਾਣੀ ਪਹੁੰਚ ਗਿਆ ਢਾਣੀ ਸੱਦਾ ਸਿੰਘ ਤੱਕ ਚੌਣੇ ਡੁੱਬਨੇ ਸ਼ੁਰੂ ਹੋ ਗਏ ਹਾਂਜੀ ਸਾਨੂੰ ਦੋ ਦਿਨ ਦਿਨ ਤੋਂ ਪਤਾ ਲੱਗ ਰਿਹਾ ਵੀ ਪਾਣੀ ਬਹੁਤਾ ਵਧ ਰਿਹਾ ਉਹ ਸਾਨੂੰ ਕਹਿ ਰਹੇ ਸੀ ਕਿ ਸਾਡੇ ਕੋਲ ਆਓ ਅਸੀਂ ਸਮਾਨ ਸਾਰਾ ਕੱਢਣਾ ਹੈ ਸਾਡੇ ਨਾਲ ਆ ਕੇ ਸਮਾਨ ਸਮoon ਕਢਾ ਜਾਓ ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਆ ਅੱਜ ਵੀ ਪਾਣੀ ਕਿੰਨਾ ਵੱਧ ਗਿਆ ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਤੱਕ ਸਮਾਨ ਕੱਢਣਾ ਪੈ ਜਾਵੇ ਅੱਜ ਮੈਂ ਉਸ ਹਾਲਾਤ ਦਾ ਪਤਾ ਲੈ ਕੇ ਚੱਲਿਆ ਸੀ ਅੱਜ ਕੱਲ ਪੁੱਛਿਆ ਹਾਲ ਚਾਲ ਪੁੱਛਿਆ ਨਾ ਤੁਹਾਡੇ ਕੀ ਲੱਗਦੇ ਨੇ ਮੇਰੀ ਭੈਣ ਹੈ ਅੱਛਾ ਤਿਆਰੀ ਕਿਸ ਤਰ੍ਹਾਂ ਦੀ ਹੋਣ ਉਹਨਾਂ ਦੀ ਤਿਆਰੀ ਬੱਸ ਉਹ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ ਕੋਈ ਵੀ ਪ੍ਰਸ਼ਾਸਨ ਤਾਂ ਕੁਛ ਕੰਮ ਨਹੀਂ ਰਿਹਾ ਪ੍ਰਸ਼ਾਸਨ ਤਰ ਹਿਤ ਤੱਕ ਹਰ ਚਾਲ ਨਹੀਂ ਕੁਛ ਆਇਆ ਉਹ ਤੁਹਾਡ ਨੂੰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹ ਬਸ ਉਹਨਾਂ ਦੀ ਜਮੀਨ ਫਸਲਾਂ ਤਾਂ ਗਲ ਹੋ ਚੁੱਕੀਆਂ ਨੇ ਕਿੰਨੇ ਕੋ ਇਲਾਕੇ ਚ ਪਾਣੀ ਆਇਆ ਜੀ ਇਹ ਇਲਾਕਾ ਜੀ ਸਾਰਾ ਰੇਤੇ ਵਾਲਾ ਪੈਣੀ ਹੋ ਗਿਆ ਸੱਦਾ ਸਿੰਘ ਹੋ ਗਿਆ ਗੁਲਾਬਾ ਹੋ ਗਿਆ ਨਾਲ ਸਾਰੇ ਜਮੀਨਾਂ ਘਟੋ-ਕੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ ਅੱਛਾ ਹਾਂ ਜੀ ਇਹ ਕਦੋਂ ਵਧਿਆ ਪਾਣੀ ਅੱਜ ਤਿੰਨ ਦਿਨ ਹੋ ਗਿਆ ਜੀ ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ ਕਿਸਾਨ ਨੂੰ ਆਓ ਸਾਨੂੰ ਸਾਰਾ ਸਮਾਨ ਕੱਢਣਾ ਫਿਰ ਸਾਡੀ ਮਦਦ ਕਰੋ ਕੁਝ ਕਿਰਕਿੰਦੇ ਤੇ ਆਏ ਹ ਕਿਤੇ ਲੈ ਜਾਉਂਗੇ ਸਮਾਨ ਹੁਣ ਤੇ ਇੱਕ ਰਿਮੋਟਰ ਸਲ ਤੇ ਆਇਆ ਹੁਣ ਸ਼ਾਮ ਤੱਕ ਦੇਖਦੇ ਆ ਕੋਈ ਸੰਧ ਦਾ ਬੰਦਵਸਤ ਕਰਦੇ ਆ ਕੋਈ ਟਰੈਕਟਰ ਟਰਾਲੀ ਵਗੈਰਾ ਲਿਆਣੇ ਆ ਉਹਨਾਂ ਨੂੰ ਫਿਰ ਕੱਢਨੇ ਆ ਜਲਾਲਾਬਾਦ ਲੈ ਕੇ ਜਾ ਹਾਂ ਜਲਾਲਾਬਾਦ ਲੈ ਕੇ ਜਾਵਾਂਗੇ ਹੋਰ ਇੱਥੇ ਸਰਕਾਰਾਂ ਕਿਹੜੀ ਹੈਗੇ ਨਾਲੇ ਕੋਲ ਰੱਖ ਲੈਣਗੇ ਰਿਸ਼ਤੇਦਾਰ ਹੀ ਹੁੰਦੇ ਆ ਸਾਰੇ ਭੈਣ ਭਰਾ ਹੁੰਦੇ ਆ ਜਿਹੜੇ ਆਪਣੇ ਆਪਣੇ ਜਿਹੜੇ ਪਾਣੀ ਵਿੱਚ ਹੁੰਦੇ ਆ ਉਹਨਾਂ ਨੂੰ ਕੱਢ ਕੇ ਆ ਤੇ ਖੋਲੇ ਜਾਂਦੇ ਆ ਸਰ ਹਾਲਾਤ ਟਾਣੀਆਂ ਤੱਕ ਪਾਣੀ ਪਹੁੰਚ ਗਿਆ ਡਾਣੀ ਸੱਦਾ ਸਿੰਘ ਤੱਕ ਚੌਣੇ ਡੁੱਬਨੇ ਤੇ ਫਿਰ ਕੀ ਖਤਰਾ ਕੀ ਲੱਗਦਾ ਸਾਰਾ ਖਤਰਾ ਲੱਗਦਾ ਵੀ ਕੱਲ ਨੂੰ ਹੋ ਸਕਦਾ ਪਾਣੀ ਹੋਰ ਵਧ ਜੇ ਤਾਂ ਪਾਣੀ ਪਾਣੀ ਹੋ ਜਾਏਗਾ ਸਾਰਾ ਏਰੀਆ ਸਾਡਾ ਏਰੀਆ ਵੀ ਡੁੱਬ ਜਾਏਗਾ ਹਾਂਜੀ ਤੇ ਫਿਰ ਕਿਸ ਤਰ੍ਹਾਂ ਦਾ ਨੁਕਸਾਨ ਕਿਵੇਂ ਹੁੰਦਾ ਫਿਰ ਨੁਕਸਾਨ ਫਸਲਾਂ ਦਾ ਪਸ਼ੂਆਂ ਦਾ ਘਰਾ ਦਾ ਹਰ ਤਰ੍ਹਾਂ ਦਾ ਨੁਕਸਾਨ ਹੋਏਗਾ ਹਾਂਜੀ ਤੇ ਡਰ ਲੱਗਦਾ ਜੇ ਪਾਣੀ ਵਧੇਗਾ ਹਾਂਜੀ ਡਰ ਲੱਗਦਾ ਹੈ ਅੱਛਾ ਇਹ ਪਿਛਲੇ ਦਿਨਾਂ ਦੀ ਗੱਲ ਕਰ ਲਈ ਤਾਂ ਪਿਛਲੇ ਦਿਨਾਂ ਦੇ ਮੁਤਾਬਕ ਕਦੋਂ ਇਹ ਪਾਣੀ ਵਧਿਆ ਜੋ ਇਹ ਪਾਣੀ ਲਗਭਗ 2-3 ਦਿਨ ਪਹਿਲਾਂ ਵਧ ਰਿਹਾ ਪਾਣੀ ਬਦਤਨ ਪਹਿਲਾਂ ਹਾਂਜੀ ਹਾਂਜੀ ਤੇ ਫਿਰ ਤੁਸੀਂ ਇੱਥੇ ਨਿਗਰਾਨੀ ਰੱਖਦੇ ਹੋ ਇੱਥੇ ਗੇੜਾ ਮਾਰਦੇ ਹੋ ਹਾਂਜੀ ਹਾਂਜੀ ਗੇੜਾ ਮਾਰਨਾ ਪੈਂਦਾ ਸਾਨੂੰ ਗੇੜਾ ਮਾਰਨਾ ਪੈਂਦਾ ਹਾਂਜੀ ਹਾਂਜੀ ਤੇ ਕੋਈ ਆਏ ਨਹੀਂ ਅਫਸਰ ਕੋਈ ਅਦਕਾਰੀ ਨਾ ਨਾ ਅਜੇ ਤੱਕ ਤਾਂ ਕੋਈ ਨਹੀਂ ਆਇਆ ਕੋਈ ਵੀ ਮਹਿਕਮੇ ਦਾ ਅਫਸਰ ਹਾਂ ਨਹੀਂ ਆਇਆ ਸਰ ਕਿਹੜੇ ਪਿੰਡ ਤੋਂ ਤੁਸੀਂ ਰਹਿਣ ਆਏ ਅਸੀਂ ਨਵੇਂ ਹਸਤੇ ਤੋਂ ਇਸ ਪਾਸੇ ਕੀ ਇਸ ਪਾਸੇ ਇਸ ਪਾਸੇ ਅੱਛਾ ਤੇ ਤੁਹਾਨੂੰ ਵੀ ਖਤਰਾ ਹੈ ਹਾਂਜੀ ਸਾਨੂੰ ਵੀ ਖਤਰਾ ਸਰ ਪਾਣੀ ਜੇ ਲਗਾਤਾਰ ਵਧਦਾ ਰਿਹਾ 2-3 ਫੁੱਟ ਤੱਕ ਵਧਦਾ ਰਿਹਾ ਤਾਂ ਸਾਨੂੰ ਵੀ ਖਤਰਾ ਹੈ ਅੱਛਾ ਪਿਛਲੇ 2023 ਇਹ ਆਇਆ ਸੀ ਉਹ ਤੋਂ ਵੀ ਪਿੰਡ ਦੇ ਅੰਦਰ ਪਹੁੰਚਿਆ ਸੀ ਹਾਂ ਸਾਡੇ ਪਿੰਡ 'ਚ ਇਧਰੋਂ ਸੀਮਾ ਚੱਲ ਪਿਆ ਸੀਗਾ ਪਾਣੀ ਇਧਰ ਵੀ ਚਲਾ ਗਿਆ ਸੀ ਨਵੇਂ ਵਾਸਤੇ ਸਾਈਡ ਤੇ ਇਧਰ ਤਾਂ ਖਤਰਾ ਨੁਕਸਾਨ ਸਾਰਾ ਹੋ ਹੀ ਗਿਆ ਸੀਗਾ ਹਾਂਜੀ ਔਰ ਤੁਸੀਂ ਦਿਨ 'ਚ ਕਿੰਨੇ ਚੱਕਰ ਲਾਂਦੇ ਜੀ ਸਰ ਦੋ ਤਾਂ ਹੁੰਦੇ ਆ ਚੱਕਰ ਹਾਂਜੀ ਹਾਂਜੀ ਬਹੁਤਾ ਟਾਈਮ ਨਹੀਂ ਕਿੰਨੇ ਨਹੀਂ ਨਹੀਂ ਜਦੋਂ ਸਾਨੂੰ ਟਾਈਮ ਮਿਲਦਾ ਹਾਂਜੀ ਹਾਂਜੀ ਮੈਨੂੰ ਰਾਤ ਹੀ ਕਾਲ ਆਈ ਸੀਗੀ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਵੱਧ ਰਿਹਾ ਹੈ ਔਰ ਰਾਤ तकरीबन 12 ਵਜੇ ਵੀ ਮੈਨੂੰ ਇੱਕ ਕਾਲ ਆਈ ਤਾਂ ਜਿਹੜਾ ਆਪਣਾ ਪੋਲਾ ਕਾਵਾਂ ਵਾਲੀ ਉੱਤੇ ਕਲਾਲੀ ਫਸੰਦਾ ਜਿਹੜਾ ਮੈਨੂੰ ਪਤਾ ਲੱਗਿਆ ਤੇ ਜੀ ਸੀ ਬੀਆਂ ਭੇਜੀਆਂ ਔਰ ਜਿਹੜਾ ਕਲਾਰੀ ਕਰਵਾਈ ਗਈ ਔਰ ਹੁਣ ਮੈਂ ਬਾਕੀ ਜਿਵੇਂ ਸਾਡਾ ਗੁਲਾਬਾ ਪੈਣੀ ਪਿੰਡ ਹੈ ਟਾਣੀ ਸੱਤਾ ਸਿੰਘ ਹੈ ਰੇਤੇਵਾਲੀ ਹੈ ਚੰਗੜ ਪੈਣੀ ਹੈ ਬਾਸਤਮਨਗਰ ਦੋਲਨਾ ਨਾਨਕਾ ਤੇਜਰ ਸਾਰੇ ਪਿੰਡਾਂ ਦੇ ਵਿੱਚ ਮੈਂ ਆਇਆ ਔਰ ਜੋ ਜੋ ਕਿਸੇ ਨੂੰ ਵੀ ਕੋਈ ਮੁਸੀਬਤ ਆ ਰਹੀ ਹੈ ਉਸ ਮੁਸੀਬਤ ਦੇ ਵਿੱਚ ਔਰ ਲੋਕਾਂ ਨੂੰ ਕੱਢਣ ਲਈ ਅਸੀਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਪਹੁੰਚੇ ਹਾਂ ਔਰ ਜੀਸੀਬੀ ਮਸ਼ੀਨਾਂ ਦੀ ਲੋਡ ਹੈ ਤੋ ਮੰਗਵਾ ਲੀਆਂ ਗਈਆਂ ਨੇ ਔਰ ਕੋਈ ਥਾਂ ਤੇ ਜਿਵੇਂ ਦਸਰੇ ਸੀ ਮੋਗਿਆਂ ਦੀ ਲੋਡ ਹੈ ਮੋਗੇ ਮੰਗਵਾ ਲਏ ਗਏ ਨੇ ਔਰ ਜਿੰਨਾ ਹੋ ਸਕਦਾ ਸੀ ਮੁਸੀਬਤ ਦੇ ਵਿੱਚੋਂ ਆਪਣੇ ਲੋਕਾਂ ਨੂੰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ ਕਸਲ ਦੀ ਔਰ ਮੈਂ ਲੋਕਾਂ ਨੂੰ ਸਾਰਿਆਂ ਨੂੰ ਸਾਡੇ ਨੂੰ ਵਿਸ਼ਵਾਸ ਦਿਵਾਉਣਾ ਕਿ ਪ੍ਰਕਿਰਤਿਕ ਆਪਤਾ ਕਾਰਨ ਪਾਰੀ ਮੀਂਹ ਪੈਣ ਕਰਨ ਪਹਾੜਾਂ ਤੇ ਜਿਹੜਾ ਇਹ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤਾਂ ਇਹ ਜਿਹੜਾ ਪਾਣੀ ਹੈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਜਦੋਂ 2 ਸਾਲ ਪਹਿਲਾਂ ਵੀ ਪਾਣੀ ਆਇਆ ਸੀ ਤਾਂ ਦੋ 2 ਮਹੀਨੇ ਮੈਂ ਲੋਕਾਂ ਦੇ ਵਿੱਚ ਹੀ ਰਿਹਾ ਲੋਕਾਂ ਨੂੰ ਜੋ ਵੀ ਮੁਸੀਬਤ ਆਈ ਤੇ ਮੈਂ ਮੁਸੀਬਤ ਦੇ ਵਿੱਚੋਂ ਕੱਢਿਆ ਜੋ ਵੀ ਲੋਕਾਂ ਨੂੰ ਲੋੜ ਪਈ ਉਹ ਹਰ ਲੋੜ ਨੂੰ ਅਸੀਂ ਪੂਰਾ ਕੀਤਾ ਤਾਂ ਹੁਣ ਵੀ ਮੈਂ ਲੋਕਾਂ ਦੇ ਨਾਲ ਆ ਕਿਸੇ ਨੂੰ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਮੁਸੀਬਤ ਵਿੱਚੋਂ ਅਸੀਂ ਕੱਢਾਂਗੇ ਕਿਸੇ ਨੂੰ ਮੁਸੀਬਤ ਨਹੀਂ ਆਉਣ ਦਿੰਦੇ ਔਰ ਜੇ ਕਿਸੇ ਨੂੰ ਲੋੜ ਹੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਦੀ ਤਾਂ ਹਰ ਲੋੜ ਨੂੰ ਅਸੀਂ ਪੂਰਾ ਕਰਵਾ ਕੇ ਦੇਾਂਗੇ ਆ ਰਿਅਖਰ ਸੇ ਬਣਾ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ ਔਰ ਮੈਂ ਆਪ ਪਾਣੀ ਜਦੋਂ ਤੱਕ ਪਾਣੀ ਜਿਹੜਾ ਸਤਲੁਜ ਦੇ ਵਿੱਚੋਂ ਨਹੀਂ ਨਿਕਲ ਜਾਂਦਾ ਮੇਰੇ ਨਾਲ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਹੀ ਰਵਾਂਗਾ ਔਰ ਹਰ ਮੁਸੀਬਤ ਦਾ ਜਿਹੜਾ ਅਸੀਂ ਰਲ ਮਿਲ ਕੇ ਸਾਹਮਣਾ ਕਰਾਂਗੇ ਇਹ ਨੁਕਸਾਨ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ ਕਿੰਨੇ ਦਾ ਨੁਕਸਾਨ ਹੈ ਤੁਹਾਨੂੰ ਲੱਗਦਾ ਹੈ ਨੁਕਸਾਨ ਤਾਂ ਹਜੇ ਬਾਅਦ ਵਿੱਚ ਪਤਾ ਲੱਗੇਗਾ ਜੀ ਹਜੇ ਤਾਂ ਵਿਖੋ ਪਾਣੀ ਅੱਜ ਪੱਧਰ ਵਧਿਆ ਆ ਦਰਿਆ ਦੇ ਵਿੱਚੋਂ ਜਿਹੜੀ ਗਰੀਕ ਆਪਣੀ ਸਤਲੁਜ ਦੀ ਉਹਦੇ ਵਿੱਚੋਂ ਪਾਣੀ ਬਾਹਰ ਨਿਕਲਿਆ ਖੇਤਾਂ ਦੇ ਵਿੱਚ ਵੜਿਆ ਔਰ ਇਹ ਜਿਹੜਾ ਨੁਕਸਾਨ ਦਾ ਸਾਡੇ ਨਾਲ ਪਟਵਾਰੀ ਵੀ ਨਾਲ ਨੇ ਔਰ ਤਹਿਸੀਲਦਾਰ ਵੀ ਨਾਲ ਨੇ ਸਾਡੇ ਐਕਸਨ ਡਰੇਨੇਜ ਐਸਪੀਓ ਡਰੇਨੇਜ ਸਾਰੇ ਅਫਸਰ ਸਹਿਬਾਨ ਨਾਲ ਨੇ ਔਰ ਸਾਰੇ ਅਫਸਰ ਸਹਿਬਾਨ ਇਸ ਗੱਲ ਦਾ ਮੁਆਇਨਾ ਕਰਨਗੇ ਕਿ ਕਿਉਂ ਨੁਕਸਾਨ ਕੀ ਹੋਇਆ ਥੋੜੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਤੇ ਇੱਕ ਬਰਾਉਂਡ ਦੀ ਕਿਸੇ ਨੂੰ ਲੋੜ ਨਹੀਂ ਜੋ ਵੀ ਕਿਸ ਦਾ ਨੁਕਸਾਨ ਹੈ ਉਹਦੀ ਅਸੀਂ ਪਰਪਾਈ ਵੀ ਕਰਵਾ ਕੇ ਦੇਵਾਂਗੇ ਆਪਦੇ ਵੱਲੋਂ ਪੂਰਾ ਜਿਹੜਾ ਜੋਰ ਲਗਾਵਾਂਗੇ ਪਹਿਲਾਂ ਵੀ ਲੋਕਾਂ ਦੇ ਨਾਲ ਖੜੇ ਸੀ ਔਰ ਅੱਗੇ ਵੀ ਲੋਕਾਂ ਦੇ ਨਾਲ ਖੜੇ ਅੱਜ ਸਹਾਇਤਾ ਦੀ ਗੱਲ ਕਰੀਏ ਤਾਂ ਐਮਐਲਏ ਸਾਹਿਬ ਇਹਨਾਂ ਦੀ ਫਸਲਾਂ ਡੋਬ ਚੁੱਕੀਆਂ ਨੇ ਘਰਾਂ ਦੇ ਵਿੱਚ ਵੀ ਪਿੱਛੇ ਦੇਖਿਆ ਜਾ ਰਿਹਾ ਵੀ ਪਾਣੀ ਆ ਚੁੱਕਿਆ ਕਿਸ ਤਰ੍ਹਾਂ ਸਹਾਇਤਾ ਹੋਣ ਕੀਤੀ ਜਾਊਗੀ ਵੇਖੋ ਜੋ ਜੋ ਜਿਵੇਂ ਵੀ ਕਿਸੇ ਦਾ ਮੈਨੂੰ ਹੁਕਮ ਹੋ ਰਿਹਾ ਹੈ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਉਹ ਹਰ ਲੋੜ ਨੂੰ ਮੈਂ ਪੂਰਾ ਕਰਵਾ ਰਿਹਾ ਔਰ ਜੋ ਜੋ ਜਿਵੇਂ ਵੀ ਲੋਕ ਕਹਿਣਗੇ ਕਿਸੇ ਤਰ੍ਹਾਂ ਦੀ ਲੋੜ ਹੋਊਗੀ ਹਰ ਅਸੀਂ ਉਹ ਲੋੜ ਨੂੰ ਅਸੀਂ ਪੂਰਾ ਕਰਵਾਵਾਂਗੇ ਡਾਕਟਰਾਂ ਦੀ ਟੀਮ ਦੀ ਗੱਲ ਕਰੀਏ ਤਾਂ ਕਿੱਥੇ ਨਾ ਕਿੱਥੇ ਤੇ ਲੋੜ ਉਹਨਾਂ ਡਾਕਟਰਾਂ ਦੀ ਟੀਮ ਦੀ ਵੀ ਹੈ ਕਿਉਂਕਿ ਪਾਣੀ ਆ ਚੁੱਕਿਆ ਹੈ ਤੇ ਬਿਮਾਰੀਆਂ ਬਹੁਤ ਫੈਲਦੀਆਂ ਨੇ ਸਾਰੇ ਐਸਐਸਬਾਨਾਂ ਦੀ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨਾਂ ਵੀ ਪ੍ਰਸ਼ਾਸਨ ਹੈ ਸਾਰਾ ਜਿਹੜਾ ਕੰਮ ਕਰ ਰਿਹਾ ਹੈ ਔਰ ਸਾਰੇ ਗਰਾਊਂਡ ਤੇ ਨੇ ਜਿੱਥੇ-ਜਿੱਥੇ ਵੀ ਲੋਡ ਕਿਸੇ ਨੂੰ ਪੈਂਦੀ ਹੈ ਕਿਸੇ ਤਰ੍ਹਾਂ ਦੀ ਵੀ ਲੋਡ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਨੇ ਔਰ ਮੈਂ ਨਾਲ ਦੀ ਨਾਲ ਅਫਸਰ ਜ਼ਬਾਨਾ ਕੋ ਕਿਸੇ ਨੂੰ ਲੋਡ ਪੈਂਦੀ ਹੈ ਮੈਨੂੰ ਦੱਸੋ ਮੈਂ ਤੁਹਾਡੇ ਕੋਲ ਅਫਸਰ ਜ਼ਬਾਨਾ ਨੂੰ ਭੇਜਾਂਗਾ ਆ ਪਾਵਾਂਗਾ ਕੋਈ ਵੀ ਮੁਸ਼ਕਲ ਆਉਂਦੀ ਹੈ ਸਾਰੀਆਂ ਮੁਸ਼ਕਲਾਂ ਦੇ ਵਿੱਚ ਤੁਹਾਡੇ ਨਾਲ ਰਲ ਕੇ ਅਸੀਂ ਸਾਹਮਣਾ ਕਰਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਉਹ ਮੁਸ਼ਕਲ ਦੇ ਵੀ ਕੱਢਾਂਗੇ